ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ ਜੀ। ਆਪਣੀ ਅੱਜ ਦੀ ਕਹਾਣੀ ਇੱਕ ਲੜਕੀ ਦੀ ਜ਼ਿੰਦਗੀ ਤੇ ਆਧਾਰਿਤ ਕਹਾਣੀ ਆ। ਇੱਕ ਲੜਕੀ ਜਿਹਦੇ ਪਿਤਾ ਦੀ ਬਚਪਨ ਦੇ ਵਿੱਚ ਮੌਤ ਹੋ ਜਾਂਦੀ ਆ, ਉਸ ਕੁੜੀ ਦਾ ਨਾਂ ਨਿਸ਼ਾ ਹੁੰਦਾ। ਨਿਸ਼ਾ ਤੇ ਉਹਦੀ ਮੰਮੀ ਘਰ ਦੇ ਵਿੱਚ ਇਕੱਲੀਆਂ ਰਹਿ ਜਾਂਦੀਆਂ। ਜਿਹੜੀ ਨਿਸ਼ਾ ਦੀ ਮੰਮੀ ਆ, ਉਹ ਨਿਸ਼ਾ ਨੂੰ ਹਰ ਇੱਕ ਸਹੂਲਤ ਦੇਣ ਦੀ ਕੋਸ਼ਿਸ਼ ਕਰਦੀ ਆ, ਉਹਨੂੰ ਵਧੀਆ ਪੜ੍ਹਾਉਂਦੀ ਲਿਖਾਉਂਦੀ ਆ ਤੇ ਨਿਸ਼ਾ ਵੀ ਆਪਣੀ ਮੰਮੀ ਦੇ ਹਰ ਇੱਕ ਸੁਪਨੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੀ ਆ। ਇਸੇ ਤਰ੍ਹਾਂ ਸੰਘਰਸ਼ਮਈ ਜ਼ਿੰਦਗੀ ਜਿਉਂਦਿਆਂ ਨਿਸ਼ਾ ਜਿਹੜੀ ਵੱਡੀ ਹੋ ਜਾਂਦੀ ਆ। ਨਿਸ਼ਾ ਦਾ ਜਿਹੜਾ ਸ਼ੌਕ ਹੁੰਦਾ ਉਹ ਐਕਟਿੰਗ ਕਰਨਾ ਹੁੰਦਾ ਤੇ ਉਹ ਸੋਚਦੀ ਆ ਕਿ ਜੇ ਮੈਂ ਐਕਟਿੰਗ ਦੇ ਖੇਤਰ ਵਿੱਚ ਜਾਊਂਗੀ ਤਾਂ ਮੈਂ ਸਕਸੈਸ ਹੋਊਂਗੀ ਤੇ ਮੈਂ ਆਪਣੀ ਲਾਈਫ ਆ ਜਿਹੜੀ ਉਹਨੂੰ ਵਧੀਆ ਬਣਾ ਲੂੰਗੀ। ਕਿਉਂਕਿ ਹਰ ਇੱਕ ਬੱਚੇ ਦਾ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਰੁਝਾਨ ਹੁੰਦਾ ਤੇ ਜੇ ਉਹਨੂੰ ਲੱਗਦਾ ਕਿ ਮੇਰੇ ਵਿੱਚ ਇਹ ਸਕਿੱਲ ਹੈਗੀ ਆ, ਇਹ ਕੁਆਲਿਟੀ ਹੈਗੀ ਆ, ਤਾਂ ਉਹ ਉਹਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ। ਪਰ ਕਹਿੰਦੇ ਨੇ ਕਿ ਜੇ ਤੁਹਾਡੇ ਵਿੱਚ ਕਲਾ ਵੀ ਹੈਗੀ ਆ ਤਾਂ ਇਕੱਲੀ ਜਿਹੜੀ ਕਲਾ ਗੀ ਉਹ ਵੀ ਸ਼ਾਇਦ ਕੰਮ ਨਹੀਂ ਕਰਦੀ, ਕਿਉਂਕਿ ਜਿਹੜਾ ਇਹ ਜ਼ਮਾਨਾ ਗਾ ਇਹ ਪੈਸੇ ਦਾ ਜ਼ਮਾਨਾ, ਪੈਸੇ ਦੀ ਦੌੜ ਆ। ਜੇ ਤੁਹਾਡੇ ਵਿੱਚ ਕਲਾ ਹੈਗੀ ਆ ਤਾਂ ਨਾਲ ਨਾਲ ਤੁਹਾਡੇ ਕੋਲ ਪੈਸਾ ਹੋਣਾ ਵੀ ਜ਼ਰੂਰੀ ਆ ਕਾਮਯਾਬ ਹੋਣ ਲਈ। ਨਿਸ਼ਾ ਜਿਹੜੀ ਪਲੱਸ ਟੂ ਤੋਂ ਬਾਅਦ ਕਾਲਜ ਜੁਆਇਨ ਕਰਦੀ ਆ ਤੇ ਉੱਥੇ ਉਹਦੀ ਕਿਸੇ ਕੁੜੀ ਨਾਲ ਮੁਲਾਕਾਤ ਹੁੰਦੀ ਆ। ਉਹ ਕੁੜੀ ਨੂੰ ਦੱਸਦੀ ਆ ਕਿ ਮੇਰਾ ਜਿਹੜਾ ਥੀਏਟਰ ਕਰਨ ਦਾ ਮਨ ਆ, ਮੇਰਾ ਐਕਟਿੰਗ ਦੇ ਖੇਤਰ ਵਿੱਚ ਜਾਣ ਦਾ ਮਨ ਆ। ਉਹ ਕੁੜੀ ਕਹਿੰਦੀ ਕਿ ਮੇਰੀ ਜਾਣ ਪਛਾਣ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਇੱਕ ਔਰਤ ਆ ਜਿਹੜੀ ਬਹੁਤ ਕੁੜੀਆਂ ਦੀ ਜ਼ਿੰਦਗੀ ਬਣਾ ਚੁੱਕੀ ਆ, ਜਿਹੜੀਆਂ ਦੇ ਵਿੱਚ ਸਕਿੱਲ ਹੈਗੀ ਸੀ ਪਰ ਉਹਨਾਂ ਕੋਲ ਪੈਸਾ ਹੈ ਨਹੀਂ ਸੀ। ਉਹਦੇ ਅੱਗੇ ਬਹੁਤ ਕਾਫੀ ਪ੍ਰੋਡਿਊਸਰਾਂ ਨਾਲ ਲਿੰਕ ਨੇ ਤੇ ਜੇ ਤੁਹਾਡੇ 'ਚ ਕਲਾ ਹੈਗੀ ਆ ਤਾਂ ਤੁਸੀਂ ਜ਼ਰੂਰ ਸਕਸੈਸ ਹੁੰਦੇ ਹੋ। ਨਿਸ਼ਾ ਜਿਹੜੀ ਉਹ ਕੁੜੀ ਨਾਲ ਗੱਲ ਕਰਦੀ ਆ ਕਿ ਕੀ ਤੁਸੀਂ ਮੈਨੂੰ ਉਸ ਆਂਟੀ ਨਾਲ ਮਿਲਾ ਦੋਗੇ? ਉਹ ਕੁੜੀ ਕਹਿੰਦੀ ਵੀ ਹਾਂ, ਮੈਂ ਬਿਲਕੁਲ ਮਿਲਾ ਦੂੰਗੀ। ਨਿਸ਼ਾ ਖੁਸ਼ੀ-ਖੁਸ਼ੀ ਘਰ ਆਉਂਦੀ ਆ ਤੇ ਆਪਣੀ ਮੰਮੀ ਨੂੰ ਦੱਸਦੀ ਆ ਕਿ ਮੰਮਾ, ਮੈਨੂੰ ਥੀਏਟਰ ਦੇ ਵਿੱਚ ਆਪਣਾ ਭਵਿੱਖ ਦਿਸ ਰਿਹਾ ਤੇ ਸ਼ਾਇਦ ਮੇਰਾ ਕੰਮ ਬਣ ਵੀ ਜਾਵੇ। ਉਹਦੀ ਮਾਂ ਬੜਾ ਖੁਸ਼ ਹੁੰਦੀ ਆ। ਉਹ ਕਹਿੰਦੀ ਵੀ ਦੇਖ ਪੁੱਤ, ਤੂੰ ਹੀ ਮੇਰਾ ਧੀ ਆ ਤੇ ਤੂੰ ਹੀ ਪੁੱਤ ਆ, ਤੇਰੇ ਆਸਰੇ ਮੈਂ ਤੈਨੂੰ ਇੱਥੋਂ ਤੱਕ ਕਰਤਾ, ਪਾਲਤਾ, ਵੀ ਹੁਣ ਤੇਰੇ ਆਸਰੇ ਮੈਂ ਆਪਣਾ ਬੁਢਾਪਾ ਕੱਢਣਾ। ਉਹਦੀ ਮੰਮੀ ਆ ਜਿਹੜੀ ਉਹਨੂੰ ਕਿਸੇ ਵੀ ਕੰਮ 'ਚ ਰੋਕ ਟੋਕ ਨਹੀਂ ਕਰਦੀ ਸੀ, ਕਿਉਂਕਿ ਉਹਨੂੰ ਆਪਣੀ ਧੀ ਤੇ ਮਾਣ ਸੀ ਕਿ ਮੇਰੀ ਨਿਸ਼ਾ ਬਹੁਤ ਸਿਆਣੀ ਤੇ ਸਮਝਦਾਰ ਆ। ਤਾਂ ਅੱਗੋਂ ਦੂਸਰੇ ਦਿਨ ਆ ਕੇ ਉਹ ਆਪਣੀ ਸਹੇਲੀ ਨੂੰ ਕਹਿੰਦੀ ਆ ਕਿ ਮੈਨੂੰ ਉਸ ਆਂਟੀ ਨਾਲ ਮਿਲਾ ਦੇ। ਜਿਹੜੀ ਉਹਦੀ ਸਹੇਲੀ ਹੁੰਦੀ ਆ ਉਹਨੂੰ ਇੱਕ ਔਰਤ ਨਾਲ ਮਿਲਾਉਂਦੀ ਆ। ਉਸ ਔਰਤ ਦਾ ਨਾਂ ਰਾਣੋ ਹੁੰਦਾ। ਰਾਣੋ ਆ ਜਿਹੜੀ ਉਹ ਨਿਸ਼ਾ ਨੂੰ ਇਹ ਵਿਸ਼ਵਾਸ ਦਿਵਾਉਂਦੀ ਆ ਕਿ ਥੀਏਟਰ ਦੇ ਵਿੱਚ ਜੇ ਤੁਸੀਂ ਵਧੀਆ ਕੰਮ ਕਰਦੇ ਹੋ, ਤੁਹਾਡੇ ਦੇ ਵਿੱਚ ਕਲਾ ਹੈਗੀ ਆ, ਤੁਹਾਡੇ 'ਚ ਸਕਿੱਲ ਹੈਗੀ ਆ, ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਮੈਂ ਤੁਹਾਨੂੰ ਜ਼ਰੂਰ ਆਪਣੇ ਜਿਹੜੇ ਜਾਣ ਪਛਾਣ ਦੇ ਪ੍ਰੋਡਿਊਸਰ ਆ ਉਹਨਾਂ ਨਾਲ ਮਿਲਾਉਂਗੀ। ਤਾਂ ਜਿਹੜੀ ਨਿਸ਼ਾ ਗੀ ਉਹ ਰਾਣੋ ਦਾ ਧੰਨਵਾਦ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਆਂਟੀ ਫਿਰ ਆਪਾਂ ਕਦੋਂ ਜਾਣਾ? ਰਾਣੋ ਕਹਿੰਦੀ ਵੀ ਮੈਂ ਫੋਨ ਕਰਦੀ ਆ, ਇੱਕ ਦੋ ਦਿਨਾਂ ਦੇ ਵਿੱਚ ਆਪਾਂ ਜਾਣ ਦਾ ਹੱਲ ਕਰਦੇ ਆ।
ਤੇ ਜਿਹੜੀ ਨਿਸ਼ਾ ਉਹ ਖੁਸ਼ੀ-ਖੁਸ਼ੀ ਘਰ ਆਉਂਦੀ ਆ, ਆ ਕੇ ਆਪਣੀ ਮੰਮੀ ਨੂੰ ਦੱਸਦੀ ਆ ਕਿ ਇੱਕ ਦੋ ਦਿਨ ਵਿੱਚ ਹੁਣ ਮੈਂ ਬੰਬੇ ਜਾਣਾ ਤੇ ਉੱਥੇ ਮੈਂ ਆਪਣਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਦੇਣਾ, ਵੀ ਪਹਿਲਾਂ ਟਾਈਮ ਲੱਗੂਗਾ ਹੈ ਨਾ, ਵੀ ਆਡੀਸ਼ਨ ਵਗੈਰਾ ਦੇਣੇ ਪੈਣਗੇ, ਤੇ ਜੇ ਮੈਨੂੰ ਕਿਸੇ ਪਹਿਲਾਂ ਛੋਟੀ ਮੋਟੀ ਮੂਵੀ ਦਾ ਰੋਲ ਮਿਲ ਗਿਆ, ਉਸ ਤੋਂ ਬਾਅਦ ਮੈਂ ਇਸੇ ਤਰ੍ਹਾਂ ਵੱਡੀਆਂ ਫਿਲਮਾਂ ਕਰ ਲੈਣੀਆਂ। ਤਾਂ ਜਿਹੜੀ ਨਿਸ਼ਾ ਦੀ ਮੰਮੀ ਆ, ਉਹਨੂੰ ਵੀ ਇੱਦਾਂ ਹੀ ਲੱਗਦਾ ਕਿ ਇੰਨਾ ਸੌਖਾ ਹੀ ਕੰਮ ਹੁੰਦਾ, ਜਿਹੜੇ ਪਹਿਲਾਂ ਵਾਲੇ ਐਕਟਰ ਨੇ ਉਹ ਵੀ ਤਾਂ ਇਸੇ ਤਰ੍ਹਾਂ ਗਰਾਊਂਡ ਤੋਂ ਹੀ ਉੱਠ ਕੇ ਉੱਪਰ ਗਏ ਨੇ। ਚਲੋ ਨਿਸ਼ਾ ਦੀ ਮੰਮੀ ਉਹਨੂੰ ਕਹਿੰਦੀ ਆ ਕਿ ਤੂੰ ਜਦੋਂ ਵੀ ਜਾਣਾ ਹੋਇਆ ਤਾਂ ਤੂੰ ਤਿਆਰੀ ਕਰ ਲਈ, ਵੀ ਮੇਰੇ ਵੱਲੋਂ ਤੈਨੂੰ ਕੋਈ ਦਿੱਕਤ ਨਹੀਂ। ਤਿੰਨ ਚਾਰ ਦਿਨਾਂ ਬਾਅਦ ਰਾਣੋ ਆ ਜਿਹੜੀ, ਉਹਦਾ ਫੋਨ ਆ ਜਾਂਦਾ ਕਿ ਨਿਸ਼ਾ, ਆਪਾਂ ਬੰਬੇ ਜਾਣਾ, ਤਿਆਰੀ ਕਰ ਲਾ ਤੇ ਜਿੰਨੇ ਕੁ ਪੈਸੇ ਲਿਜਾ ਸਕਦੀ ਆ ਓਨੇ ਕੁ ਪੈਸੇ ਵੀ ਲੈ ਚੱਲੀ। ਨਿਸ਼ਾ ਜਿਹੜੀ ਉਹ ਜਾਂਦੀ ਆ ਰਾਣੋ ਨਾਲ। ਬੰਬੇ ਜਾ ਕੇ ਜਦੋਂ ਰਾਣੋ ਉੱਥੋਂ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਚਕਾਚੌਂਧ ਭਰੀ ਜ਼ਿੰਦਗੀ ਵੇਖਦੀ ਆ, ਤਾਂ ਉਹ ਵੱਡੇ ਵੱਡੇ ਸੁਪਨੇ ਲੈਣੇ ਸ਼ੁਰੂ ਕਰ ਦਿੰਦੀ ਆ। ਰਾਣੋ ਆ ਜਿਹੜੀ, ਉਹਨੂੰ ਇੱਕ ਬਹੁਤ ਵੱਡੇ ਬੰਗਲੇ ਦੇ ਵਿੱਚ ਲੈ ਕੇ ਜਾਂਦੀ ਆ ਤੇ ਉਸ ਬੰਗਲੇ ਦੇ ਵਿੱਚ ਕੋਈ ਬੰਦਾ ਬੈਠਾ ਹੁੰਦਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਬਹੁਤ ਵੱਡਾ ਪ੍ਰੋਡਿਊਸਰ ਹਾਂ। ਹੁਣ ਨਿਸ਼ਾ ਨੂੰ ਤਾਂ ਨਹੀਂ ਪਤਾ ਹੁੰਦਾ, ਉਹਦੇ ਲਈ ਤਾਂ ਸਾਰਾ ਕੁਝ ਅਣਜਾਣ ਸੀ, ਤੇ ਉਹ ਨਿਸ਼ਾ ਵੱਲ ਵੇਖ ਕੇ ਉਹਨੂੰ ਕਹਿੰਦਾ ਕਿ you are so beautiful, ਤੁਸੀਂ ਬਹੁਤ ਸੋਹਣੇ ਹੋ, ਤੁਸੀਂ ਜਿਹੜੀ ਐਕਟਿੰਗ ਕਰਦੇ ਹੋ, ਤੁਸੀਂ ਮੈਨੂੰ ਆਡੀਸ਼ਨ ਦਿਓ। ਤੇ ਨਿਸ਼ਾ ਜਿਹੜੀ ਉਹ ਸਟੂਡੀਓ ਦੇ ਵਿੱਚ ਜਾ ਕੇ ਆਡੀਸ਼ਨ ਦਿੰਦੀ ਆ, ਤੇ ਆਡੀਸ਼ਨ ਦੇਣ ਤੋਂ ਬਾਅਦ ਦੋ ਬੰਦੇ ਆ ਜਿਹੜੇ ਉਹਨਾਂ ਨਾਲ ਹੋਰ ਮਿਲਾਏ ਜਾਂਦੇ ਆ, ਤੇ ਨਿਸ਼ਾ ਨੂੰ ਕਹਿ ਦਿੱਤਾ ਜਾਂਦਾ ਕਿ ਤੁਹਾਡਾ ਜਿਹੜਾ ਆਡੀਸ਼ਨ ਆ ਉਹ ਪਾਸ ਹੋ ਗਿਆ, ਤੁਹਾਡੀ ਐਕਟਿੰਗ ਬਹੁਤ ਸੋਹਣੀ ਆ, ਇਸ ਲਈ ਤੁਹਾਨੂੰ ਅਸੀਂ ਮੂਵੀ ਦੇ ਵਿੱਚ ਕੰਮ ਦੇਵਾਂਗੇ। ਨਿਸ਼ਾ ਬਹੁਤ ਖੁਸ਼ ਹੋ ਜਾਂਦੀ ਆ, ਤੇ ਜਿਹੜਾ ਉਹ ਬੰਦਾ ਹੁੰਦਾ ਉਹ ਰਾਣੋ ਨੂੰ ਕਹਿੰਦਾ ਕਿ ਇਹਨਾਂ ਦੇ ਜਿਹੜੇ ਡਰੈਸਜ ਨੇ ਉਹ ਚਾਹੀਦੇ ਆਪਾਂ ਨੂੰ ਕੰਮ ਕਰਨ ਦੇ ਲਈ, ਇਹ ਜਿਹੜੇ ਕੱਪੜੇ ਆ ਇਹ ਕੰਮ ਨਹੀਂ ਕਰਨਗੇ, ਤੁਸੀਂ ਇੱਦਾਂ ਕਰੋ, ਪੈਸੇ ਦੇ ਦਿੰਦਾ ਉਹਨਾਂ ਨੂੰ, ਪੈਸੇ ਦੇ ਕੇ ਤੇ ਜਾ ਕੇ ਬਾਜ਼ਾਰ ਦੇ ਵਿੱਚੋਂ ਇਹਦੇ ਲਈ ਡਰੈਸਿਜ ਲੈ ਆਓ। ਤਾਂ ਜਿਹੜੀ ਰਾਣੋ ਹੁੰਦੀ ਆ ਉਹ ਨਿਸ਼ਾ ਨੂੰ ਲੈ ਜਾਂਦੀ ਆ, ਪਹਿਲਾਂ ਇੱਕ ਵੱਡੇ ਸੈਲੂਨ 'ਤੇ ਲੈ ਕੇ ਜਾਂਦੀ ਆ, ਉਹਦੇ ਜਿਹੜੇ ਲੁੱਕ ਆ ਉਹ ਬਦਲਦੀ ਆ, ਉਹਦੇ ਵਾਲ ਆ ਜਿਹੜੇ ਉਹਨਾਂ ਨੂੰ ਸਟ੍ਰੇਟ ਵਗੈਰਾ ਕਰਾਉਂਦੀ ਆ, ਉਹਦੀ ਲੁੱਕ ਇੱਕ ਐਕਟਰਨੀਆਂ ਵਰਗੀ ਕਰਦੀ ਆ, ਮੇਕਅਪ ਵਗੈਰਾ ਚੰਗਾ ਕਰਦੀ ਆ, ਤੇ ਫਿਰ ਉਹਨੂੰ ਉਹ ਕਿਸੇ ਮਾਲ ਦੇ ਵਿੱਚ ਲੈ ਕੇ ਜਾਂਦੀ ਆ। ਉੱਥੇ ਜਾ ਕੇ ਉਹ ਕੱਪੜੇ ਖਰੀਦਦੇ ਆ। ਉਹ ਕੱਪੜੇ ਜਿਹੜੇ ਸੀ ਉਹ ਬਹੁਤ ਛੋਟੇ ਛੋਟੇ ਕੱਪੜੇ ਸੀ। ਇੱਕ ਵਾਰ ਤਾਂ ਨਿਸ਼ਾ ਨੂੰ ਇਹ ਲੱਗਿਆ ਕਿ ਇੰਨੇ ਛੋਟੇ ਕੱਪੜੇ ਪਾ ਕੇ ਮੈਂ ਕਿਵੇਂ ਫੋਟੋ ਸ਼ੂਟ ਕਰੂੰਗੀ। ਤਾਂ ਜਿਹੜੀ ਰਾਣੋ ਆ ਉਹ ਕਹਿੰਦੀ ਵੀ ਜੇ ਤੁਸੀਂ ਐਕਟਿੰਗ ਦੇ ਖੇਤਰ ਵਿੱਚ ਆਉਣਾ ਚਾਹੁੰਦੇ ਹੋ ਤੇ ਸਕਸੈਸ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਸੇ ਤਰ੍ਹਾਂ ਕਰਨਾ ਪਊ ਜਿਸ ਤਰ੍ਹਾਂ ਪ੍ਰੋਡਿਊਸਰ ਕਹਿੰਦੇ ਆ। ਇਹ ਤੁਹਾਡਾ ਇੱਕ ਕਿੱਤਾ ਹੈਗਾ ਤੇ ਤੁਹਾਨੂੰ ਆਪਣੇ ਕਿੱਤੇ ਨਾਲ ਇਨਸਾਫ ਕਰਨ ਲਈ ਹਰ ਇੱਕ ਤਰ੍ਹਾਂ ਦਾ ਜਿਹੜਾ ਕੰਮ ਆ ਉਹ ਕਰਨਾ ਪਊਗਾ। ਨਿਸ਼ਾ ਸੋਚਦੀ ਆ, ਫਿਰ ਸੋਚਣ ਤੋਂ ਬਾਅਦ ਉਹ ਆਪਣੀ ਜਿਹੜੀ ਰੰਗੀਨ ਦੁਨੀਆ ਦੇ ਸੁਪਨੇ ਲੈਂਦੀ ਆ ਤੇ ਉਹ ਸਾਰੀਆਂ ਡਰੈਸਜ ਖਰੀਦ ਲੈਂਦੀ ਆ। ਸ਼ੋਪਿੰਗ ਤੋਂ ਬਾਅਦ ਰਾਣੋ ਤੇ ਨਿਸ਼ਾ ਜਿਹੜੀਆਂ ਸਟੂਡੀਓ ਆਉਂਦੀਆਂ ਤੇ ਸਟੂਡੀਓ ਦੇ ਵਿੱਚ ਨਿਸ਼ਾ ਦਾ ਫੋਟੋ ਸ਼ੂਟ ਹੁੰਦਾ। ਜਿਹੜਾ ਉਹ ਫੋਟੋ ਸ਼ੂਟ ਹੁੰਦਾ ਉਹ ਬਹੁਤ ਅਜੀਬ ਤਰ੍ਹਾਂ ਦਾ ਹੁੰਦਾ, ਪਰ ਨਿਸ਼ਾ ਸਾਰਾ ਕੁਝ ਇਹ ਸੋਚ ਕੇ ਕਰਦੀ ਆ ਕਿ ਥੀਏਟਰ ਦੇ ਖੇਤਰ ਵਿੱਚ ਸਕਸੈਸ ਹੋਣਾ ਤਾਂ ਮੈਨੂੰ ਇਹ ਸਾਰਾ ਕੁਝ ਕਰਨਾ ਪੈਣਾ। ਤੇ ਚਲੋ ਉਹ ਫੋਟੋ ਸ਼ੂਟ ਕਰਵਾਉਂਦੀ ਆ ਤੇ ਉਸ ਤੋਂ ਬਾਅਦ ਉਹ ਆਪਣੇ ਫਲੈਟ ਦੇ ਵਿੱਚ ਆ ਜਾਂਦੀਆਂ ਨੇ।
ਫਲੈਟ ਦੇ ਵਿੱਚ ਆਉਣ ਤੋਂ ਬਾਅਦ ਨਿਸ਼ਾ ਜਿਹੜੀ ਉਹ ਬਹੁਤ ਜ਼ਿਆਦਾ ਖੁਸ਼ ਹੁੰਦੀ ਆ ਤੇ ਉਹਨੂੰ ਐਂ ਲੱਗਦਾ ਕਿ ਚਲੋ ਹੁਣ ਤਾਂ ਮੇਰੀ ਜ਼ਿੰਦਗੀ ਆ ਜਿਹੜੀ ਉਹ ਬਦਲ ਗਈ। ਉਹ ਆਪਣੀ ਜ਼ਿੰਦਗੀ ਦੇ ਬਹੁਤ ਰੰਗੀਨ ਸੁਪਨੇ ਵੇਖਦੀ ਆ। ਤੇ ਅਗਲੇ ਦਿਨ ਉਹਨੂੰ ਜਿਹੜਾ ਨਿਸ਼ਾ ਨੂੰ ਕੋਈ ਗੱਡੀ ਲੈਣ ਆਉਂਦੀ ਆ ਤੇ ਉਹ ਜਿਹੜਾ ਪ੍ਰੋਡਿਊਸਰ ਹੁੰਦਾ ਉਹ ਵੀ ਗੱਡੀ ਦੇ ਵਿੱਚ ਹੁੰਦਾ ਤੇ ਉਹ ਕਹਿੰਦਾ ਨਿਸ਼ਾ ਨੂੰ ਕਿ ਚਲੋ ਆਪਾਂ ਅੱਗੇ ਆਡੀਸ਼ਨ ਦੇਣ ਜਾਣਾ, ਜਿਹੜੀ ਮੂਵੀ ਦੇ ਵਿੱਚ ਤੁਸੀਂ ਕੰਮ ਕਰਨਾ ਉਹਦੇ ਜਿਹੜੇ ਡਾਇਲੋਗ ਵਗੈਰਾ ਹੋਣਗੇ, ਕਿੱਦਾਂ ਦਾ ਕੰਮ ਹੋਊਗਾ, ਮਤਲਬ ਉਹਦੇ ਬਾਰੇ ਸਮਝਾਉਣਾ ਤੇ ਆਪਾਂ ਅੱਗੇ ਮਿਲਣਾ ਕਿਸੇ ਨੂੰ। ਨਿਸ਼ਾ ਜਿਹੜੀ ਉਹ ਗੱਡੀ ਦੇ ਵਿੱਚ ਬੈਠ ਜਾਂਦੀ ਆ ਤੇ ਉਹ ਰਾਣੋ ਨੂੰ ਕਹਿੰਦੀ ਆ ਕਿ ਆਂਟੀ ਤੁਸੀਂ ਵੀ ਆ ਜਾਓ। ਪਰ ਰਾਣੋ ਕਹਿੰਦੀ ਆ ਕਿ ਨਹੀਂ, ਮੇਰਾ ਹੁਣ ਕੰਮ ਇੱਥੋਂ ਤੱਕ ਹੀ ਸੀ, ਇਸ ਤੋਂ ਬਾਅਦ ਤੇਰਾ ਖੁਦ ਦਾ ਕੰਮ ਰਹਿ ਗਿਆ, ਕਿਉਂਕਿ ਮੇਰਾ ਕੰਮ ਸੀ ਜਾਣ ਪਛਾਣ ਕਰਾਉਣਾ। ਇਸ ਤੋਂ ਬਾਅਦ ਪ੍ਰੋਡਿਊਸਰ ਸਾਹਿਬ ਆ ਜਿਹੜੇ ਇਹ ਤੈਨੂੰ ਸਾਰਾ ਗਾਈਡ ਕਰਨਗੇ, ਇਹਨਾਂ ਨਾਲ ਹੀ ਤੂੰ ਕੰਮ ਕਰਨਾ। ਨਿਸ਼ਾ ਜਿਹੜੀ ਗੱਡੀ ਦੇ ਵਿੱਚ ਬੈਠ ਜਾਂਦੀ ਆ ਤੇ ਅੱਗੇ ਜਾ ਕੇ ਗੱਡੀ ਆ ਜਿਹੜੀ ਉਹ ਕਾਫੀ ਦੂਰ ਤੱਕ ਚਲੀ ਜਾਂਦੀ ਆ। ਜਦੋਂ ਉਹ ਜਾਈ ਜਾਂਦੇ ਆ ਜਾਈ ਜਾਂਦੇ ਆ, ਨਿਸ਼ਾ ਰਸਤੇ ਦੇ ਵਿੱਚ ਪੁੱਛਦੀ ਆ ਕਿ ਅੰਕਲ ਆਪਾਂ ਕਿੰਨੀ ਕੁ ਦੂਰ ਹੋਰ ਜਾਣਾ? ਤਾਂ ਉਹ ਪ੍ਰੋਡਿਊਸਰ ਕਹਿੰਦਾ ਕਿ ਮੈਨੂੰ ਅੰਕਲ ਕਹਿ ਕੇ ਨਾ ਬੁਲਾਓ, ਤੁਸੀਂ ਮੇਰਾ ਨਾਮ ਲਓ। ਉਹ ਕਹਿੰਦੀ ਵੀ ਨਹੀਂ ਅੰਕਲ, ਮੈਂ ਤੁਹਾਡਾ ਕਿਵੇਂ ਨਾਂ ਲੈ ਸਕਦੀ ਹਾਂ, ਤੁਸੀਂ ਤਾਂ ਮੇਰੇ ਤੋਂ ਵੱਡੇ ਹੋ। ਤੇ ਉਹਨੂੰ ਕਹਿੰਦਾ ਵੀ ਜਦੋਂ ਮੈਂ ਇੱਕ ਗੱਲ ਜਿਹੜੀ ਕਹਿ ਤੀ ਉਹ 'ਤੇ ਕੁਐਸਚਨ ਨਹੀਂ ਕਰਨਾ। ਇਹੀ ਥੀਏਟਰ ਦਾ ਰੂਲ ਆ ਵੀ ਜੇ ਤੁਹਾਨੂੰ ਕੋਈ ਕੰਮ ਕਹਿ ਤਾ ਤੇ ਤੁਸੀਂ ਨਾ ਨਹੀਂ ਕਰ ਸਕਦੇ, ਜੇ ਤੁਸੀਂ ਸਕਸੈਸ ਹੋਣਾ ਚਾਹੁੰਦੇ ਹੋ। ਇੱਥੋਂ ਦਾ ਜਿਹੜਾ ਕੰਮ ਆ ਉਹ ਬਹੁਤ ਅਲੱਗ ਤਰ੍ਹਾਂ ਦਾ ਹੁੰਦਾ। ਨਿਸ਼ਾ ਜਿਹੜੀ ਉਹ ਕਹਿੰਦੀ ਠੀਕ ਹੈ। ਤੇ ਚਲੋ ਅੱਗੇ ਜਾ ਕੇ ਉਹ ਨਾ ਰੁਕਦੇ ਆ ਰਸਤੇ ਦੇ ਵਿੱਚ ਤੇ ਚਾਹ ਪਾਣੀ ਪੀਣ ਲੱਗਦੇ ਆ। ਚਾਹ ਪਾਣੀ ਪੀਣ ਤੋਂ ਬਾਅਦ ਜਿਹੜਾ ਉਹ ਪ੍ਰੋਡਿਊਸਰ ਹੁੰਦਾ ਉਹ ਵਾਸ਼ਰੂਮ ਚਲਾ ਜਾਂਦਾ ਤੇ ਉਹ ਜਿਹੜਾ ਡਰਾਈਵਰ ਹੁੰਦਾ ਗੱਡੀ ਦਾ ਉਹ ਨਿਸ਼ਾ ਨੂੰ ਕਹਿੰਦਾ ਕਿ ਤੁਹਾਨੂੰ ਪਤਾ ਕਿ ਇਹ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਆ? ਨਿਸ਼ਾ ਕਹਿੰਦੀ ਵੀ ਹਾਂ, ਅਸੀਂ ਆਡੀਸ਼ਨ ਦੇਣ ਚੱਲੇ ਆ ਵੀ ਮੂਵੀ ਦੇ ਵਿੱਚ ਕੰਮ ਕਰਨਾ। ਤਾਂ ਉਹ ਕਹਿੰਦਾ ਵੀ ਇਹ ਤੁਹਾਡਾ ਬਹੁਤ ਵੱਡਾ ਭੁਲੇਖਾ, ਜਿਹੜਾ ਪ੍ਰੋਡਿਊਸਰ ਆ ਇਹ ਕੋਈ ਪ੍ਰੋਡਿਊਸਰ ਨਹੀਂ, ਜਿਹੜੀ ਰਾਣੋ ਆਂਟੀ ਸੀ ਉਹਨੇ ਤੁਹਾਡਾ ਸੌਦਾ ਕੀਤਾ, ਉਹ ਤੁਹਾਨੂੰ ਵੇਚ ਕੇ ਚਲੀ ਗਈ, ਅੱਗੋਂ ਇਹ ਤੁਹਾਨੂੰ ਵੇਚਣ ਲਈ ਚੱਲੇ ਆ। ਜਿੰਨੀ ਕੀਮਤ ਰਾਣੋ ਨੇ ਤੁਹਾਡੀ ਲਈ ਆ ਉਸ ਤੋਂ ਦੁੱਗਣੀ ਤਿੱਗਣੀ ਇਹ ਲੈਣਗੇ। ਅੱਗੇ ਅੱਗੇ ਤੁਹਾਨੂੰ ਇਸੇ ਤਰ੍ਹਾਂ ਵੇਚਿਆ ਜਾਊਗਾ ਤੇ ਤੁਹਾਡੇ ਜਿਸਮ ਦਾ ਸੌਦਾ ਹੁੰਦਾ ਰਹੂਗਾ, ਲੋਕ ਤੁਹਾਡੇ ਤੋਂ ਕਮਾਈ ਕਰਨਗੇ, ਇਹ ਸੱਚਾਈ ਆ ਬਿਲਕੁਲ। ਤਾਂ ਨਿਸ਼ਾ ਜਿਹੜੀ ਬਹੁਤ ਘਬਰਾ ਜਾਂਦੀ ਆ ਤੇ ਡਰਾਈਵਰ ਨੂੰ ਕਹਿੰਦੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਮੇਰੀ ਇੱਥੋਂ ਨਿਕਲਣ 'ਚ ਮਦਦ ਕਰੋ। ਉਹ ਕਹਿੰਦਾ ਵੀ ਮੈਂ ਕੋਈ ਮਦਦ ਨਹੀਂ ਕਰ ਸਕਦਾ, ਮੈਨੂੰ ਤਰਸ ਆਇਆ ਤੁਹਾਡੇ ਤੇ, ਇਸ ਕਰਕੇ ਮੈਂ ਦੱਸਤਾ। ਤਾਂ ਉਹ ਨਿਸ਼ਾ ਕਹਿੰਦੀ ਵੀ ਤੁਹਾਨੂੰ ਕੀ ਪਤਾ ਵੀ ਇੱਦਾਂ ਹੈ ਨਾ ਕਰਨਗੇ ਮੇਰੇ ਨਾਲ। ਉਹ ਕਹਿੰਦਾ ਮੇਰਾ ਕੰਮ ਹੈ ਰੋਜ਼ ਦਾ, ਮੈਂ ਬਹੁਤ ਕੁੜੀਆਂ ਰੋਜ਼ ਇਸੇ ਰਸਤੇ ਤੋਂ ਲੰਘ ਕੇ ਛੱਡ ਕੇ ਆਉਣਾ, ਪਰ ਉਹ ਕੁੜੀਆਂ ਕਦੇ ਵਾਪਸ ਨਹੀਂ ਆਉਂਦੀਆਂ। ਠੀਕ ਹੈ, ਬਾਕੀ ਕੁੜੀਆਂ ਨੂੰ ਮੈਂ ਇਸੇ ਤਰ੍ਹਾਂ ਲੈ ਕੇ ਜਾਂਦਾ ਰਿਹਾ, ਤੁਹਾਨੂੰ ਵੇਖ ਕੇ ਮੈਨੂੰ ਤਰਸ ਆ ਗਿਆ, ਮੈਨੂੰ ਤੁਹਾਡੀ ਸ਼ਕਲ ਆ ਜਿਹੜੀ ਬਹੁਤ ਭੋਲੀ ਭਾਲੀ ਜਾਪੀ, ਤੁਸੀਂ ਮੈਨੂੰ ਇੱਜ਼ਤਦਾਰ ਘਰਾਣੇ ਦੀ ਇੱਕ ਕੁੜੀ ਲੱਗੇ, ਇਸ ਕਰਕੇ ਮੈਂ ਦੱਸਤਾ, ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ। ਨਿਸ਼ਾ ਕਹਿੰਦੀ ਵੀ ਨਹੀਂ, ਮੈਂ ਤੁਹਾਡੀ ਗੱਲ ਮੰਨ ਲਈ ਆ, ਮੈਂ ਸਮਝ ਗਈ ਆ।
ਕਹਿੰਦੀ ਵੀ ਤੁਸੀਂ ਮੇਰੀ ਇੱਥੋਂ ਨਿਕਲਣ 'ਚ ਮਦਦ ਕਰੋ। ਉਹ ਕਹਿੰਦਾ ਮਦਦ ਮੈਂ ਕੋਈ ਨਹੀਂ ਕਰ ਸਕਦਾ। ਜਦੋਂ ਉਹਦੀਆਂ ਬਾਹਲੀਆਂ ਮਿੰਨਤਾਂ ਕਰਦੀ ਆ, ਉਹ ਕਹਿੰਦਾ ਵੀ ਹੈ ਤਾਂ ਰਿਸਕੀ, ਜੇ ਪ੍ਰੋਡਿਊਸਰ ਨੂੰ ਪਤਾ ਲੱਗ ਗਿਆ ਤਾਂ ਉਹਨੇ ਮੈਨੂੰ ਮਾਰ ਦੇਣਾ, ਪਰ ਫਿਰ ਵੀ ਚੱਲ ਤੇਰੀ ਇੱਜ਼ਤ ਬਚਾਉਣ ਲਈ ਮੈਂ ਤੈਨੂੰ ਲੈ ਚੱਲਦਾ। ਉਹਨੂੰ ਗੱਡੀ ਦੇ ਵਿੱਚ ਬਿਠਾਉਂਦਾ ਤੇ ਲੈ ਜਾਂਦਾ। ਗੱਡੀ ਕਾਫੀ ਦੂਰ ਲਿਜਾ ਕੇ ਉਹ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਇੱਕ ਘਰ 'ਚ ਲੈ ਜਾਂਦਾ ਤੇ ਉੱਥੇ ਜਾ ਕੇ ਨਿਸ਼ਾ ਵੇਖਦੀ ਹੈ ਵੀ ਇੱਥੇ ਤਾਂ ਕੋਈ ਵੀ ਨਹੀਂ। ਉਹ ਕਹਿੰਦੀ ਵੀ ਤੁਸੀਂ ਮੈਨੂੰ ਆਏ ਤਾਂ ਬਚਾਉਣ ਸੀ, ਤੁਸੀਂ ਮੈਨੂੰ ਕਿੱਥੇ ਲੈ ਆਏ? ਤਾਂ ਜਿਹੜਾ ਉਹ ਡਰਾਈਵਰ ਹੁੰਦਾ ਉਹਦੇ ਨਾਲ ਬਹੁਤ ਗਲਤ ਹਰਕਤਾਂ ਕਰਦਾ ਤੇ ਉਸ ਤੋਂ ਬਾਅਦ ਉਹਦਾ ਰੇਪ ਕਰਦਾ। ਉਹਨੂੰ ਕਹਿੰਦਾ ਵੀ ਜੇ ਹੁਣ ਮੈਂ ਤੇਰੀ ਇੱਜ਼ਤ ਇੰਨੇ ਲੋਕਾਂ ਤੋਂ ਬਚਾਈ ਆ ਤਾਂ ਉਹਦੀ ਕੋਈ ਨਾ ਕੋਈ ਕੀਮਤ ਤਾਂ ਲੱਗੂਗੀ ਨਾ। ਤਾਂ ਨਿਸ਼ਾ ਜਿਹੜੀ ਉਹ ਆਪਣੇ ਕੀਤੇ 'ਤੇ ਬਹੁਤ ਪਛਤਾਉਂਦੀ ਆ ਤੇ ਬਹੁਤ ਰੋਂਦੀ ਆ, ਪਰ ਉਹ ਮਜਬੂਰ ਹੁੰਦੀ ਆ, ਕਿਉਂਕਿ ਜਦੋਂ ਇੱਕ ਔਰਤ ਮਜਬੂਰ ਹੁੰਦੀ ਆ ਤਾਂ ਫਿਰ ਉਹ ਇੱਕ ਜਿੰਦਾ ਲਾਸ਼ ਬਣ ਜਾਂਦੀ ਆ। ਉਹਦੇ 'ਤੇ ਉਹਨੇ ਤਸ਼ੱਦਦ ਕੀਤਾ, ਉਹਦਾ ਰੇਪ ਕੀਤਾ, ਪਰ ਉਹ ਰੋਂਦੀ ਰਹੀ। ਉਸ ਤੋਂ ਬਾਅਦ ਉਹਨੂੰ ਗੱਡੀ 'ਚ ਬਿਠਾ ਕੇ ਲਿਆਉਂਦਾ ਤੇ ਉੱਥੇ ਹੀ ਰਸਤੇ 'ਚ ਛੱਡ ਕੇ ਚਲਾ ਜਾਂਦਾ। ਤੇ ਜਦੋਂ ਉਹ ਜਾਂਦਾ ਫਿਰ ਥੋੜ੍ਹੀ ਦੂਰੀ ਤੋਂ ਉਹ ਮੁੜ ਆਉਂਦਾ, ਫਿਰ ਫਿਰ ਉਹ ਨਿਸ਼ਾ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਵੀ ਇੱਥੇ ਤੈਨੂੰ ਪਤਾ ਨਹੀਂ ਕੌਣ ਕੌਣ ਸ਼ਿਕਾਰ ਬਣਾਊਗਾ, ਤੂੰ ਐਂ ਕਰ ਮੇਰੇ ਨਾਲ ਗੱਡੀ 'ਚ ਹੀ ਬੈਠ, ਇਸ ਨਾਲੋਂ ਚੰਗਾ ਤੂੰ ਪ੍ਰੋਡਿਊਸਰ ਨਾਲ ਹੀ ਚਲੀ ਜਾ। ਤੇ ਉਹ ਉਹਨੂੰ ਪ੍ਰੋਡਿਊਸਰ ਕੋਲ ਲੈ ਜਾਂਦਾ ਤੇ ਜਿਹੜਾ ਪ੍ਰੋਡਿਊਸਰ ਹੁੰਦਾ ਉਹ ਕਹਿੰਦਾ ਵੀ ਤੁਸੀਂ ਕਿੱਥੇ ਗਏ ਸੀ? ਤਾਂ ਜਿਹੜਾ ਉਹ ਡਰਾਈਵਰ ਕਹਿੰਦਾ ਕਿ ਮੈਨੂੰ ਵੀਹ ਸਾਲ ਹੋ ਗਏ ਤੁਹਾਡੇ ਨਾਲ ਕੰਮ ਕਰਦਿਆਂ ਨੂੰ, ਤੁਸੀਂ ਮੇਰੀ ਵਫਾਦਾਰੀ ਦਾ ਮੈਨੂੰ ਕੀ ਇਨਾਮ ਦਿੱਤਾ? ਤੁਸੀਂ ਮੇਰੇ ਇਮਾਨਦਾਰੀ ਦੀ ਅੱਜ ਤੱਕ ਕੋਈ ਕੀਮਤ ਅਦਾ ਨਹੀਂ ਕੀਤੀ, ਤੁਸੀਂ ਸਮਝੋ ਨਿਸ਼ਾ ਨੇ ਕਰ ਦਿੱਤੀ ਤੁਹਾਡੇ ਵੱਲੋਂ। ਤਾਂ ਜਿਹੜਾ ਪ੍ਰੋਡਿਊਸਰ ਆ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਇਹਦੇ ਨਾਲ ਗਲਤ ਕਰਕੇ ਆਇਆ। ਪ੍ਰੋਡਿਊਸਰ ਉਹਨੂੰ ਕੁਛ ਵੀ ਬੋਲਣ ਲੱਗਦਾ ਤਾਂ ਡਰਾਈਵਰ ਉਹਨੂੰ ਕਹਿੰਦਾ ਕਿ ਜੇ ਤੁਸੀਂ ਕੁਛ ਵੀ ਬੋਲੋਗੇ ਤੇ ਤੁਹਾਡੇ ਬਹੁਤ ਕਾਲੇ ਚਿੱਠੇ ਖੁੱਲਣਗੇ, ਵੀ ਤੁਸੀਂ ਇਹਨੂੰ ਹੁਣ ਲਿਜਾ ਸਕਦੇ ਹੋ, ਬਸ ਮੇਰਾ ਇੰਨਾ ਹੀ ਕੰਮ ਸੀ। ਤਾਂ ਜਿਹੜਾ ਪ੍ਰੋਡਿਊਸਰ ਆ ਉਹ ਨਿਸ਼ਾ ਨੂੰ ਲੈ ਕੇ ਜਾਂਦਾ, ਉਹ ਵੀ ਉਹਦੇ ਨਾਲ ਗਲਤ ਕਰਦਾ ਤੇ ਅੱਗੇ ਜਾ ਕੇ ਉਹਨੂੰ ਥਾਂ ਥਾਂ 'ਤੇ ਵੇਚਿਆ ਜਾਂਦਾ, ਉਹਦੇ ਤੋਂ ਧੰਦਾ ਕਰਵਾਇਆ ਜਾਂਦਾ ਤੇ ਜਿਹੜੀ ਉਹਦੀ ਹਾਲਤ ਹੁੰਦੀ ਆ ਉਹ ਸਿਰਫ ਉਹਨੂੰ ਹੀ ਪਤਾ ਹੁੰਦੀ ਆ। ਇੱਧਰ ਜਿਹੜੀ ਨਿਸ਼ਾ ਦੀ ਮਾਂ ਹੁੰਦੀ ਆ ਉਹ ਨਿਸ਼ਾ ਨੂੰ ਲੱਭਦੀ ਆ। ਪਹਿਲਾਂ ਤਾਂ ਉਹ ਵੇਟ ਕਰਦੀ ਆ ਉਹਦਾ ਕਿ ਕਦੇ ਤਾਂ ਆਊਗੀ, ਕਦੇ ਕੋਈ ਫੋਨ ਆਊਗਾ, ਪਰ ਨਾ ਕੋਈ ਨਿਸ਼ਾ ਦਾ ਨਾਮ ਪਤਾ, ਕੁਛ ਵੀ ਨਹੀਂ ਆਉਂਦਾ। ਤੇ ਨਿਸ਼ਾ ਨੇ ਇੰਨੀ ਵੱਡੀ ਗਲਤੀ ਕੀਤੀ ਕਿ ਆਪਣੀ ਸਹੇਲੀ ਨਾਲ ਵੀ ਆਪਣੀ ਮੰਮੀ ਨੂੰ ਨਹੀਂ ਮਿਲਾਇਆ ਤੇ ਜਿਹੜੀ ਉਹ ਰਾਣੋ ਸੀ ਉਹਦੇ ਨਾਲ ਵੀ ਨਹੀਂ ਮਿਲਾਇਆ, ਕਿਉਂਕਿ ਰਾਣੋ ਨੇ ਇਹ ਗੱਲ ਮਨ੍ਹਾ ਕੀਤੀ ਸੀ ਕਿ ਮੈਂ ਤੇਰੀ ਮੰਮੀ ਨੂੰ ਨਹੀਂ ਮਿਲਣਾ। ਉਹਨਾਂ ਦੀ ਤਾਂ ਹੁਣ ਪਲੈਨਿੰਗ ਸੀ, ਪਰ ਨਿਸ਼ਾ ਉਹਦੀਆਂ ਗੱਲਾਂ ਵਿੱਚ ਆ ਗਈ ਸੀ, ਭੋਲੀ ਭਾਲੀ ਸੀ। ਨਿਸ਼ਾ ਦੀ ਮਾਂ ਇੱਕ ਦਿਨ ਆਪਣੀ ਧੀ ਨੂੰ ਲੱਭਦੀ ਲੱਭਦੀ ਪਾਗਲ ਹੋ ਕੇ ਉਹਦੀ ਵਿਚਾਰੀ ਦੀ ਮੌਤ ਹੋ ਗਈ, ਪਰ ਉਹਨੂੰ ਨਿਸ਼ਾ ਨਹੀਂ ਮਿਲੀ। ਤੇ ਇੱਧਰ ਜਿਹੜੀ ਨਿਸ਼ਾ ਸੀ ਉਹ ਇੱਕ ਜਿੰਦਾ ਲਾਸ਼ ਬਣ ਗਈ ਸੀ। ਤੁਸੀਂ ਵੇਖੋ ਵੀ ਇੱਕ ਕੁੜੀ ਲਈ ਸਟਾਰ ਬਣਨ ਦਾ ਜਿਹੜਾ ਸੁਪਨਾ ਸੀ ਉਹ ਕਿੰਨਾ ਖਤਰਨਾਕ ਨਿਕਲਿਆ ਤੇ ਕਿੰਨਾ ਘਾਤਕ ਸਿੱਧ ਹੋਇਆ। ਉਹਦੇ ਸਾਰੇ ਸੁਪਨੇ ਰੁਲ ਗਏ, ਉਹਦੀ ਜ਼ਿੰਦਗੀ ਰੁਲ ਗਈ। ਉਹਦੀ ਮਾਂ ਜਿਹਨੇ ਆਪਣਾ ਰੰਡੇਪਾ ਨਿਸ਼ਾ ਦੇ ਆਸਰੇ ਕੱਟਿਆ ਸੀ ਕਿ ਇੱਕ ਦਿਨ ਮੇਰੀ ਨਿਸ਼ਾ ਜਿਹੜੀ ਉਹ ਕਾਮਯਾਬ ਹੋਊਗੀ ਤੇ ਅਸੀਂ ਵਧੀਆ ਜ਼ਿੰਦਗੀ ਗੁਜ਼ਾਰਾਂਗੇ।
ਤੇ ਉਹ ਇਸ ਦੁਨੀਆ ਤੋਂ ਚਲੀ ਗਈ ਸੀ। ਨਿਸ਼ਾ ਹੁਣ ਇੱਕ ਕੋਠੇ ਦੇ ਵਿੱਚ ਕੰਮ ਕਰਦੀ ਆ ਤੇ ਉਹ ਇੱਕ ਜਿੰਦਾ ਲਾਸ਼ ਬਣ ਚੁੱਕੀ ਆ। ਉਹਦੇ ਜਿਸਮ ਦੀ ਜਿਹੜੀ ਵਸੂਲੀ ਆ, ਉਹ ਕੋਠੇ ਦੀ ਜਿਹੜੀ ਮਾਲਕਣ ਆ ਉਹ ਕਰਦੀ ਆ, ਤੇ ਨਿਸ਼ਾ ਸਿਰਫ ਉੱਥੇ ਇੱਕ ਰੋਟੀ ਦੀ ਖਾਤਰ ਸਾਰਾ ਦਿਨ ਲੋਕਾਂ ਦਾ ਜ਼ੁਲਮ ਸਹਿੰਦੀ ਆ। ਇਹ ਨਿਸ਼ਾ ਦੀ ਕਹਾਣੀ ਨਹੀਂ, ਬਹੁਤ ਸਾਰੀਆਂ ਕੁੜੀਆਂ ਦੀ ਕਹਾਣੀ ਆ ਜਿਹੜੀਆਂ ਇਸ ਚਮਕਦੀ ਦਮਕਦੀ ਦੁਨੀਆ ਵਿੱਚ ਕਾਮਯਾਬ ਹੋਣਾ ਚਾਹੁੰਦੀਆਂ, ਉਹਨਾਂ ਨੂੰ ਤਕਰੀਬਨ ਆਪਣੀ ਇੱਜ਼ਤ ਦੇ ਸੌਦੇ ਕਰਨੇ ਪਏ। ਕਿਸੇ ਨੇ ਸਹਿਮਤੀ ਨਾਲ ਕੀਤੇ, ਜੇ ਕਿਸੇ ਦੀ ਸਹਿਮਤੀ ਵੀ ਨਹੀਂ ਸੀ ਤਾਂ ਮਜਬੂਰੀ ਬਣ ਗਈ। ਇਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਚਮਕਦੀ ਦਮਕਦੀ ਦੁਨੀਆ ਦੇ ਵਿੱਚ ਬਹੁਤ ਕੁਝ ਆ ਜਿਹੜਾ ਹੁੰਦਾ, ਜਿਹੜਾ ਕਿ ਆਮ ਆਪਾਂ ਨੂੰ ਨਹੀਂ ਦਿਸਦਾ, ਉਹ ਸਿਰਫ ਉਹਨਾਂ ਨੂੰ ਪਤਾ ਹੁੰਦਾ ਜਿਨ੍ਹਾਂ ਨਾਲ ਬੀਤੀਆਂ ਹੁੰਦੀਆਂ। ਤੇ ਇਹ ਕਹਾਣੀ ਮੈਂ ਕਿਤੇ ਪੜ੍ਹੀ ਸੀ, ਇਹ ਕਿਸੇ ਕੁੜੀ ਨੇ ਲੇਖ ਲਿਖਿਆ ਸੀ ਕਿਸੇ ਅਖਬਾਰ ਦੇ ਵਿੱਚ ਆਪਣੀ ਜ਼ਿੰਦਗੀ ਬਾਰੇ। ਅਕਸਰ ਸਾਡੀਆਂ ਕੁੜੀਆਂ ਜਿਹੜੀਆਂ ਭੋਲੀਆਂ ਭਾਲੀਆਂ ਹੁੰਦੀਆਂ, ਉਹ ਇਸ ਤਰ੍ਹਾਂ ਕਿਸੇ ਦੇ ਚੁੰਗਲ ਵਿੱਚ ਫਸ ਜਾਂਦੀਆਂ ਤੇ ਆਪਣੀ ਸਾਰੀ ਜ਼ਿੰਦਗੀ ਬਰਬਾਦ ਕਰ ਲੈਂਦੀਆਂ। ਇਹ ਕਹਾਣੀ ਨਹੀਂ, ਇਹ ਇੱਕ ਸੱਚੀ ਘਟਨਾ, ਤੇ ਇਹ ਘਟਨਾ ਸੁਣ ਕੇ ਮੈਨੂੰ ਇਹ ਲੱਗ ਰਿਹਾ ਕਿ ਤੁਹਾਡੇ ਸਾਰਿਆਂ ਦੀ ਜਿਹੜੀ ਰੂਹ ਆ ਉਹ ਬਿਲਕੁਲ ਕੰਬੀ ਹੋਊਗੀ, ਕਿਉਂਕਿ ਮੈਂ ਵੀ ਇਹ ਜਦੋਂ ਪੜ੍ਹੀ ਸੀ ਤਾਂ ਮੈਨੂੰ ਬਹੁਤ ਦੁੱਖ ਹੋਇਆ ਸੀ। ਅਸੀਂ ਸਾਡੇ ਸਮਾਜ ਦੇ ਲੋਕਾਂ ਦੀ ਸੋਚ ਨੂੰ ਨਹੀਂ ਬਦਲ ਸਕਦੇ। ਜ਼ਿੰਦਗੀ ਦੇ ਵਿੱਚ ਹਰ ਇੱਕ ਕੋਈ ਕਾਮਯਾਬ ਹੋਣਾ ਚਾਹੁੰਦਾ, ਪਰ ਕਾਮਯਾਬੀ ਪਿੱਛੇ ਕਦੇ ਵੀ ਆਪਣੀ ਇੱਜ਼ਤ ਆ ਜਿਹੜੀ ਉਹ ਦਾਅ 'ਤੇ ਨਾ ਲਾਓ। ਕਦੇ ਵੀ ਉਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਓ ਜਿਹੜੇ ਤੁਹਾਨੂੰ ਰੰਗੀਨ ਜ਼ਿੰਦਗੀ ਦੇ ਸੁਪਨੇ ਦਿਖਾਉਂਦੇ ਨੇ। ਮਿਹਨਤ ਕਰਨ ਦੇ, ਸਫਲ ਹੋਣ ਦੇ ਬਹੁਤ ਰਾਹ ਨੇ। ਜਿਵੇਂ ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਜ਼ਿੰਦਗੀ ਵਿੱਚ ਪੈਸਾ ਜਿਹੜਾ ਦੋ ਤਰੀਕਿਆਂ ਨਾਲ ਕਮਾਇਆ ਜਾ ਸਕਦਾ, ਇੱਕ ਹੁੰਦਾ ਇੱਕ ਨੰਬਰ ਦਾ ਤੇ ਦੂਜਾ ਹੁੰਦਾ ਦੋ ਨੰਬਰ ਦਾ। ਜੇ ਅਸੀਂ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ, ਕੋਈ ਇਹੋ ਜਿਹੇ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ ਜਿਹੜੀ ਸਾਡੀ ਸੁਸਾਇਟੀ ਦੇ ਵਿੱਚ ਪ੍ਰਵਾਨ ਹੁੰਦੇ ਆ, ਉਦੋਂ ਅਸੀਂ ਕਹਿੰਦੇ ਹਾਂ ਕਿ ਇੱਕ ਨੰਬਰ ਦਾ ਪੈਸਾ। ਤੇ ਜੇ ਇਸ ਤਰ੍ਹਾਂ ਕੋਈ ਹੈ ਨਾ ਕਿਸੇ ਦੀ ਇੱਜ਼ਤ ਦਾਅ 'ਤੇ ਲਾ ਕੇ ਪੈਸਾ ਕਮਾਉਂਦਾ ਤਾਂ ਉਹਨੂੰ ਦੋ ਨੰਬਰ ਦਾ ਪੈਸਾ ਕਿਹਾ ਜਾਂਦਾ। ਤੇ ਜਿਹੜਾ ਇੱਦਾਂ ਦਾ ਪੈਸਾ ਹੁੰਦਾ ਉਹ ਕਦੇ ਵੀ ਤੁਹਾਨੂੰ ਸਕੂਨ ਨਹੀਂ ਦਿੰਦਾ, ਖੁਸ਼ੀ ਨਹੀਂ ਦਿੰਦਾ, ਸਗੋਂ ਤੁਹਾਨੂੰ ਮੁਸੀਬਤ ਦੇ ਵਿੱਚ ਹੀ ਭੇਜਦਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਕਹਾਣੀ ਤੋਂ ਤੁਹਾਨੂੰ ਚੰਗਾ ਸਬਕ ਵੀ ਮਿਲਿਆ ਹੋਵੇਗਾ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ ਤਾਂ ਕਿ ਮੈਨੂੰ ਹੌਸਲਾ ਮਿਲਦਾ ਰਹੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।